आप देख रहे हो Daily Public Live।
ਸੁਜਾਨਪੁਰ ਦੀ ਆਬਾਦੀ ਠੰਢੀ ਖੂਹੀ ਵਿਖੇ ਅਚਾਨਕ ਕਣਕ ਦੀ ਖੜੀ ਫਸਲ ਨੂੰ ਅੱਗ ਲੱਗਣ ਕਾਰਨ ਕਿਸਾਨ ਦਾ ਭਾਰੀ ਨੁਕਸਾਨ ਹੋ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਬਲਰਾਮ ਸਿੰਘ ਨੇ ਦੱਸਿਆ ਕਿ ਉਸ ਨੂੰ ਪਤਾ ਲੱਗਾ ਕਿ ਉਸ ਦੀ ਫਸਲ ਨੂੰ ਅੱਗ ਲੱਗੀ ਹੈ। ਉਸ ਵੱਲੋਂ ਬਾਰ-ਬਾਰ ਦਮਕਲ ਵਿਭਾਗ ਨੂੰ ਫੋਨ ਕੀਤੇ ਗਏ, ਪਰ ਦਮਕਲ ਵਿਭਾਗ ਨਹੀਂ ਪਹੁੰਚਿਆ, ਜਿਸ ਕਾਰਨ ਉਨ੍ਹਾਂ ਦੀ ਫਸਲ ਸੜ ਕੇ ਸੁਆਹ ਹੋ ਗਈ ਅਤੇ ਮੋਟਰ ਮਸ਼ੀਨ ਵੀ ਸੜ ਗਈ। ਉਨ੍ਹਾਂ ਦੱਸਿਆ ਕਿ ਮੌਕੇ ਤੇ ਪਟਵਾਰੀ ਸਾਹਿਬ ਨੂੰ ਫੋਨ ਕੀਤਾ, ਉਹ ਆ ਗਏ, ਕੌਂਸਲਰ ਨੂੰ ਸੱਦਿਆ, ਉਹ ਆ ਗਏ। ਉਨ੍ਹਾਂ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਉਨ੍ਹਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੌਕੇ ਤੇ ਆਏ ਕੌਂਸਲਰ ਦੇ ਪਤੀ ਸੁਰਿੰਦਰ ਸ਼ਰਮਾ ਨੇ ਕਿਹਾ ਕਿ ਦਮਕਲ ਵਿਭਾਗ ਨੂੰ ਬਾਰ-ਬਾਰ ਫੋਨ ਕਰਕੇ ਸੱਦਿਆ ਗਿਆ, ਨਹੀਂ ਆਉਣ ਦੇ ਕਾਰਨ ਇਸ ਫਸਲ ਨੂੰ ਕਾਫੀ ਨੁਕਸਾਨ ਹੋਇਆ ਹੈ, ਜਿਸ ਕਾਰਨ ਦਮਕਲ ਵਿਭਾਗ ਦੇ ਵੀ ਕਾਰਵਾਈ ਕਰਨੀ ਚਾਹੀਦੀ।
ਤੁਹਾਡਾ?
ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਸਾਡੀ ਮੋਟਰ, ਸ਼ੈੱਡ ਤੇ ਕਣਕ, ਇਹ ਸਾਰਾ ਚੀਜ਼ਾਂ ਸੜ ਗਈਆਂ, ਨੁਕਸਾਨ ਕਾਫੀ ਹੋ ਗਿਆ। ਤੇ ਮੈਂ ਡੰਗਰ ਬੰਨ੍ਹੇ ਸੀ, ਡੰਗਰ ਬਚ ਗਏ ਵਿਚਾਰੇ। ਪਰ ਇਹ ਹੈ ਵੀ ਅਸੀਂ ਪਟਵਾਰੀ ਸਾਹਿਬ ਨੂੰ ਸੱਦਿਆ ਤੇ ਮੀਡੀਆ ਨੂੰ ਸੱਦਿਆ ਤੇ ਸਾਡਾ ਜਿਹੜਾ ਜਿੰਨਾ ਨੁਕਸਾਨ ਹੋਇਆ ਦਾ, ਇਹ ਸਾਡੀ ਭਰਪਾਈ ਜਿਹੜੀ ਕੀਤੀ ਜਾਵੇ।
ਕਿੱਦਾਂ ਪਤਾ ਲੱਗਾ ਸਰ ਤੁਹਾਨੂੰ ਜੀ?
ਅਸੀਂ ਵੀ ਕਿਤੇ ਬਾਹਰ ਗਏ ਦੇ ਸੀ, ਪਰ ਬਾਅਦ ਚ ਫੋਨ ਆਇਆ ਕਿਸੇ ਬੰਦੇ ਦਾ ਵੀ ਇੱਦਾਂ ਦਾ ਅੱਗ ਪੈ ਗਈ ਦੀ ਹੈ ਤੇ ਅਸੀਂ ਫਿਰ ਪਹੁੰਚੇ ਹਾਂ ਇੱਥੇ। ਅਸੀਂ ਪਟਵਾਰੀ ਸਾਹਿਬ ਦਾ ਤੇ ਐਮਸੀ ਸਾਹਿਬ ਦਾ ਧੰਨਵਾਦ ਕਰਨੇ ਆ ਕਿ ਸਾਨੂੰ
ਜਿਹੜੇ ਇੱਥੇ ਮੌਕੇ ਤੇ ਪਹੁੰਚ ਗਏ ਆ ਸਾਡੇ ਕੋਲ।
ਪਹੁੰਚੇ ਆ ਤੇ ਸਾਡੀ ਮਦਦ ਕੀਤੀ ਜਾਏ।
ਗੱਲਬਾਤ ਸਰ ਇਹ ਹੋਈ ਆ ਕਿ ਕਣਕ ਨੂੰ ਅੱਗ ਲੱਗੀ ਆ ਇੱਥੇ। ਉਹਦੇ ਵਿੱਚੋਂ ਅਸੀਂ ਫਾਇਰ ਬ੍ਰਿਗੇਡ ਨੂੰ ਇੰਨੇ ਕੁ ਫੋਨ ਕੀਤੇ ਆ ਕਿ ਫਾਇਰ ਬ੍ਰਿਗੇਡ ਵਾਲਾ ਕੋਈ ਨਹੀਂ ਪਹੁੰਚਿਆ। ਇਹ ਬਹੁਤ ਇਹਨਾਂ ਦੀ ਕਮਜ਼ੋਰੀ ਆ, ਨਿੰਦਣਯੋਗ ਗੱਲ ਆ ਕਿ ਅਗਰ ਕਿਤੇ ਜ਼ਰੂਰਤ ਪੈ ਜਾਂਦੀ ਆ ਫਾਇਰ ਬ੍ਰਿਗੇਡ ਗੱਡੀ ਦੀ, ਇਹ ਕਿਉਂ ਨਹੀਂ ਪਹੁੰਚਦੀ? ਇਹ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਨੇ ਆ ਕਿ ਇਹੋ ਜਿਹੇ ਫਾਇਰ ਬ੍ਰਿਗੇਡ ਦੀ ਥੋੜ੍ਹੀ ਨਕੇਲ ਕੱਸੀ ਜਾਏ। ਇੱਥੇ ਬਹੁਤ ਨੁਕਸਾਨ ਹੋਇਆ ਹੈ, ਕਣਕ ਸੜ ਗਈ ਹੈ 2-2.5 ਕਿੱਲੇ, ਇੱਕ ਸ਼ੈੱਡ ਆ, ਸ਼ੈੱਡ ਵੀ ਵਿੱਚ ਮੋਟਰ ਹੀ, ਡੰਗਰ ਹੀ, ਡੰਗਰਾਂ ਦਾ ਚਲੋ ਬਚਾਅ ਹੋ ਗਿਆ ਆ, ਮੋਟਰ ਬਿਲਕੁਲ ਸੜ ਕੇ ਸੁਆਹ ਹੋ ਗਈ ਹੈ ਤੇ ਸ਼ੈੱਡ ਵੀ ਬਿਲਕੁਲ ਖਤਮ ਹੋ ਗਈ ਹੈ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਵੀ ਜਿਨ੍ਹਾਂ ਦੀ ਕਣਕ ਸੜੀ ਆ, ਇਹਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਦਵਾਇਆ ਜਾਏ, ਕਿਉਂਕਿ ਇਹ 6 ਮਹੀਨੇ ਦੀ ਇਹਨਾਂ ਦੀ ਮਿਹਨਤ ਹੁੰਦੀ ਹੈ। ਜੇ ਇਹੋ ਮਿਹਨਤ ਇਹਨਾਂ ਦੀ ਖਤਮ ਹੋ ਜੇ ਤੇ ਇਹ ਵਿਚਾਰੇ ਕੀ ਕਰਨਗੇ? ਇਸ ਕਰਕੇ ਅਸੀਂ ਦੁਬਾਰਾ ਸਰਕਾਰ ਅੱਗੇ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਬਣਦਾ ਜੋ ਦਵਾਇਆ ਜਾਏ। ਤੇ ਮੌਕੇ ਤੇ ਸਾਡੇ ਪਟਵਾਰੀ ਸਾਹਿਬ ਵੀ ਆ ਗਏ ਨੇ, ਇਹਨਾਂ ਦਾ ਕਾਫੀ ਸਹਿਯੋਗ ਹੋਇਆ ਸਾਨੂੰ। ਤੇ ਅਸੀਂ ਪਟਵਾਰੀ ਸਾਹਿਬ ਵੀ ਅੱਗੇ ਬੇਨਤੀ ਕਰਨੇ ਆ ਵੀ ਅੱਗੇ ਤੁਸੀਂ ਵੀ ਅੱਗੇ ਰਿਪੋਰਟ ਦੇ ਕੇ ਤੇ ਜਲਦੀ ਤੋਂ ਜਲਦੀ ਮੁਆਵਜ਼ਾ ਦਵਾਇਆ ਜਾਏ।